ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Punjabi World Wide TV ਦੇ ਨਾਲ ਤੇ ਮੈਂ ਪ੍ਰਦੀਪ ਬੈਂਸ ਇੱਕ ਵਾਰ ਫਿਰ ਤੁਹਾਡੇ ਨਾਲ ਹਾਜ਼ਰ ਹਾਂ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਰਾਮਪੁਰ ਬਿੜੋਂ ਤੋਂ ਜੇਜੋਂ ਰੋਡ ਦੀਆਂ। ਪਹਿਲਾਂ ਤੁਹਾਨੂੰ ਕੰਢੀ ਨਹਿਰ ਦਿਖਾ ਲਈ ਸੀ। ਕੰਢੀ ਨਹਿਰ ਦਾ ਪਾਣੀ ਹੁਣ ਇੱਥੇ ਤੱਕ ਮਾਰ ਕਰ ਚੁੱਕਾ ਹੈਗਾ। ਤੁਸੀਂ ਦੇਖ ਸਕਦੇ ਹੋ ਕਿ ਸੜਕ ਇੰਨੀ ਪੋਲੀ ਪੈ ਗਈ ਕਿ ਵੱਡੇ ਵੱਡੇ ਜਿਹੜੇ ਆ ਉਹ ਟੋਏ ਨਜ਼ਰ ਆਉਣਗੇ, ਆਮ ਲੋਕ ਤੁਹਾਨੂੰ ਪਰੇਸ਼ਾਨ ਨਜ਼ਰ ਆਉਣਗੇ। ਦੂਸਰੇ ਪਾਸੇ ਕੈਮਰਾ ਪਰਸਨ ਨੂੰ ਬੇਨਤੀ ਕਰਾਂਗਾ ਕਿ ਇਸ ਪਾਸੇ ਦਿਖਾਇਆ ਜਾਵੇ ਕਿ ਪਾਣੀ ਕਿਵੇਂ ਆਪਣੀ ਰੋਹ ਦੇ ਵਿੱਚ ਜਿਹੜਾ ਉਹ ਕਿਵੇਂ ਆ ਰਿਹਾ, ਤੁਸੀਂ ਦੇਖ ਸਕਦੇ ਹੋ। ਹਾਲਾਂਕਿ ਇਹ ਰਸਤਾ ਜਿਹੜਾ ਇਹ ਕੱਚੀ ਗੋਰੀ ਕਹਿ ਸਕਦੇ ਇਸ ਨੂੰ, ਪਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਵੇਂ ਜਿਹੜਾ ਪਾਣੀ ਮਾਰ ਕਰ ਰਿਹਾ ਹੈ ਔਰ ਪਿੰਡ ਵੱਲੋਂ ਜਿਹੜਾ ਹੁਣ ਉਹਦਾ ਵਹਾਅ ਪੂਰੀ ਤਰ੍ਹਾਂ ਤੇਜ਼ ਹੋ ਚੁੱਕਾ ਹੈਗਾ। ਹੁਣ ਇੱਥੇ ਹੁਣ ਰਾਹਗੀਰ ਜਿਹੜੇ ਨੇ ਉਹ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਨੇ ਤੇ ਜ਼ਮੀਨ ਜਿਹੜੀ ਆ ਲਗਾਤਾਰ ਖੁਰ ਰਹੀ ਹੈ ਤੇ ਵੱਡੇ ਵੱਡੇ ਟੋਏ ਜਿਹੜੇ ਆ ਉਹ ਪੈ ਰਹੇ ਨੇ ਔਰ ਧਸਦਾ ਜਾ ਰਿਹਾ ਸਾਰਾ ਕੁਝ। ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਹਾਲਾਂਕਿ ਰਿਸਕੀ ਕੰਮ ਹੈ, ਪਰ ਤੁਸੀਂ ਦੂਸਰੇ ਪਾਸੇ ਜੇ ਅਸੀਂ ਡਿਪਾਰਟਮੈਂਟ ਦੀ ਗੱਲ ਕਰੀਏ ਤਾਂ ਸੜਕਾਂ ਜਿਹੜੀਆਂ ਬਣਾਉਣੀਆਂ ਹੁੰਦੀਆਂ ਨੇ, ਉਹਨਾਂ ਦੀ ਇੱਕ ਐਵਰੇਜ, ਇੱਕ ਲਿਮਿਟ ਔਰ ਇੱਕ ਸੀਮਾ ਜਿਹੜੀ ਤੈਅ ਹੁੰਦੀ ਹੈਗੀ ਆ, ਪਰ ਤੁਸੀਂ ਦੇਖ ਸਕਦੇ ਹੋ ਕਿ ਸੜਕ ਜਿਹੜੀ ਆ ਕਿਵੇਂ ਪੂਰੀ ਤਰ੍ਹਾਂ ਟੁੱਟ ਚੁੱਕੀ ਹੈਗੀ ਆ ਤੇ ਪਾਣੀ ਜਿਹੜਾ ਪਿੰਡਾਂ ਵੱਲ ਨੂੰ ਲਗਾਤਾਰ ਵਧ ਰਿਹਾ। ਕੈਮਰਾ ਪਰਸਨ ਨੂੰ ਬੇਨਤੀ ਕਰੂੰਗਾ ਦਿਖਾਇਆ ਜਾਵੇ ਕਿ ਪਾਣੀ ਦਾ ਵਹਾਅ ਸਿਰਫ ਇੱਕ ਪਾਸੇ ਤੋਂ ਹੀ ਇੰਨਾ ਹੈਗਾ, ਸੜਕ ਜਿਹੜੀ ਆ ਸਾਵੀਂ ਸਾਵੀਂ ਰਹਿ ਗਈ ਆ, ਲੰਘਣ ਵਾਲੇ ਰਾਹਗੀਰ ਜਿਹੜੇ ਨੇ ਉਹ ਪਰੇਸ਼ਾਨ ਹੋ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਗੱਡੀਆਂ ਦਾ ਜਾਣਾ ਤਾਂ ਬਹੁਤ ਮੁਸ਼ਕਲ ਹੈ, ਗੱਡੀਆਂ ਦਾ ਜਾਣਾ ਬਹੁਤ ਮੁਸ਼ਕਲ ਹੈ ਤੇ ਲੋਕ ਜਿਹੜੇ ਨੇ ਉਹ ਪਰੇਸ਼ਾਨ ਹੋ ਰਹੇ ਨੇ। ਤੇ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਖੇਤ ਨੱਕੋ ਨੱਕ ਭਰੇ ਨੇ ਤੇ ਪਾਣੀ ਜਿਹੜਾ ਕਿਵੇਂ ਪੂਰੀ ਜਿਹੜੀ ਆ ਉਹ ਸਪੀਡ ਦੇ ਨਾਲ, ਤੇਜ਼ੀ ਦੇ ਨਾਲ ਜਿਹੜਾ ਉਹ ਪੂਰੇ ਵਹਾਅ ਦੇ ਵਿੱਚ ਆ ਰਿਹਾ ਹੈਗਾ। ਹੁਣ ਇਹ ਪਾਣੀ ਕਿੱਥੇ ਤੱਕ ਮਾਰ ਕਰ ਸਕਦਾ ਹੈਗਾ, ਇਹ ਤਾਂ ਹੁਣ ਜਿਹੜਾ ਸਮਾਂ ਹੀ ਦੱਸੇਗਾ ਜਾਂ ਕੁਦਰਤ ਦੱਸੇਗੀ। ਪ੍ਰਸ਼ਾਸਨ ਹੁਣ ਇਸ ਤੇ ਕੀ ਕੰਮ ਕਰ ਰਿਹਾ? ਹਾਲਾਂਕਿ ਤੁਹਾਨੂੰ ਪਿੱਛੇ ਦੱਸਿਆ ਕਿ ਜਿਵੇਂ ਆਲਾ ਅਫਸਰ ਜਿਹੜੇ ਮੌਕਾ ਦੇਖ ਕੇ ਗਏ ਨੇ, ਪਰ ਹੁਣ ਉਸ ਮੌਕੇ ਤੋਂ ਬਾਅਦ ਉਹਨਾਂ ਦਾ ਐਕਸ਼ਨ ਕੀ ਆਉਂਦਾ ਹੈਗਾ ਜਾਂ ਇਸ ਨੂੰ ਰੋਕਣ ਦੇ ਲਈ ਜਿਹੜਾ ਕੀ ਕੀਤਾ ਜਾ ਰਿਹਾ, ਦੇਖ ਸਕਦੇ ਹੋ ਕਿ ਆ ਤੁਸੀਂ ਆ ਖੰਭੇ ਤੋਂ ਅੰਦਾਜ਼ਾ ਲਾ ਲਓ, ਜਿਹੜਾ ਆ ਪੋਲ ਗੱਡਿਆ ਹੋਇਆ ਹੈਗਾ ਕਿ ਕਿੰਨੇ ਜਿਹੜੀ ਆ ਫੁੱਟ ਜ਼ਮੀਨ ਜਿਹੜੀ ਆ ਉਹ ਥੱਲੇ ਚਲੇ ਗਈ। ਟੋਇਆ ਕਿੱਡਾ ਵੱਡਾ ਹੈਗਾ ਕਿ ਜਿਹੜਾ ਆ ਉਹ ਉਸ ਦਾ ਲੰਬਾਈ ਜਿਹੜੀ ਦੱਸ ਰਹੀ ਹੈ ਕਿ ਪਾਣੀ ਨੇ ਕਿਵੇਂ ਮਾਰ ਕੀਤੀ ਹੈਗੀ ਖੇਤਾਂ ਦੇ ਉੱਤੇ, ਤੇ ਪਾਣੀ ਨੀਵੇਂ ਵਾਲੇ ਪਾਸੇ ਨੂੰ ਜਾਂਦਾ ਹੈਗਾ। ਹੁਣ ਪਿੰਡ ਤਾਂ ਇਸ ਤੋਂ ਵੀ ਨੀਵਾਂ ਹੈਗਾ। ਹੁਣ ਇਹ ਆਉਣ ਵਾਲਾ ਵਕਤ ਹੀ ਦੱਸੇਗਾ ਕਿ ਇਹ ਜਿਹੜਾ ਪਾਣੀ ਦੀ ਰੋਕਥਾਮ ਉਹ ਕਿਵੇਂ ਹੁੰਦੀ ਹੈਗੀ ਆ। Punjabi World Wide TV ਤੋਂ ਕੈਮਰਾ ਪਰਸਨ ਬਲਜਿੰਦਰ ਸਿੰਘ ਨਾਲ ਪ੍ਰਦੀਪ ਬੈਂਸ।